ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਮਾਨਸਾ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ ਇਕੱਠੇ ਹੋਏ ਸੀ ਕਾਫੀ ਸੰਘਰਸ਼ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ ਦੇਖੋ ਸਾਨੂੰ ਫੜ ਫੜ ਕੇ ਸਾਥ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ ਮੇਰੀਆਂ ਇਹ ਜੜੀਆਂ ਉਂਗਲਾਂ ਨੇ ਇਹ ਮਚੋੜੀਆਂ ਗਈਆਂ ਇੱਕ ਕਾਂਸਟੇਬਲ ਵੱਲੋਂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕੋਈ ਇਹ ਜਿਹੜੀ ਲੜਾਈ ਹੈ ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ ਅਸੀਂ ਇਹ ਪੂਰੇ ਪੰਜਾਬ ਲਈ ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ ਉਹ ਲੜ ਰਹੇ ਆ ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬ੍ਰੂਗੜ੍ਹ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਾਂ ਮਾ ਡਬਲ ਤੋਂ ਵੀ ਵੱਧ ਖੁੱਗ ਚੁੱਕੇ ਨੇ ਉਹਨਾਂ ਨੇ ਰਿਹਾ ਕਰਨ ਲਈ ਬਾਕੀ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਅਸੀਂ ਬਲੰਦ ਕਰਦੇ ਰਹਿਣਾ ਜਦੋਂ ਸਾਡਾ ਆਪਣਾ ਕੌਮੀ ਕਰ ਖਾਲਸਾਨੀ ਬੰਦਾ ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਮਾਨਸਾ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ ਉਹਦੇ ਸਬੰਧ ਵਿੱਚ ਅਸੀਂ ਖੜੇ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ ਇਕੱਠੇ ਹੋਏ ਸੀ ਕਾਫੀ ਸੰਖਿਆ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ ਦੇਖੋ ਸਾਨੂੰ ਫੜ-ਫੜ ਕੇ फटके थाने के लिजा रहे हैं और इतने पैसे भी बहुत धक्का गया मेरिया यह जड़िया उंगलां ने यह मचोड़िया गई एक कॉन्स्टेबल वालों ਕੋਈ ਇਹ ਜਿਹੜੀ ਲੜਾਈ ਹੈ ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ ਅਸੀਂ ਆਪਣੇ ਪੂਰੇ ਪੰਜਾਬ ਲਈ ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ ਉਹ ਲੜ ਰਹੇ ਆ ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਗਰੂਗੜ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੋਂ ਤੱਕ ਸਜਾਵਾਂ ਡਬਲ ਤੋਂ ਵੀ ਬੰਦ ਕੋ ਗੁਚ ਚੁੱਕੇ ਨੇ ਉਹਨਾਂ ਨੇ ਰਿਹਾ ਕਰਨ ਲਈ ਬਾਕੀ ਜੋ ਕਿਸਾਨੀ ਮੰਗਾ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਅਸੀਂ ਬਲੰਦ ਕਰਦੇ ਰਹਿਣਾ ਜਦੋਂ ਸੱਕ ਸਾਡਾ ਆਪਣਾ ਹੋਮੀਕਰ ਖਾਲਸਤਾਨੀ ਬਣਦਾ ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਮਾਨਸਾ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ ਉਹਦੇ ਸਬੰਧ ਵਿੱਚ ਅਸੀਂ ਖਰੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ ਇਕੱਠੇ ਹੋਏ ਸੀ ਕਾਫੀ ਸੰਘਰਸ਼ ਸੀ ਤੇ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ ਦੇਖੋ ਸਾਨੂੰ ਫੜ-ਫੜ ਕੇ ਸਤਿ ਸ਼੍ਰੀ ਅਕਾਲ ਸਾਨੂੰ ਫੜ ਕੇ ਥਾਣੇ ਦੇ ਵਿੱਚ ਲਿਜਾ ਰਹੇ ਨੇ ਔਰ ਸਾਡੇ ਨਾਲ ਇੱਥੇ ਵੈਸੇ ਵੀ ਬਹੁਤ ਧੱਕਾ ਕੀਤਾ ਗਿਆ ਮੇਰੀਆਂ ਇਹ ਜੜੀਆਂ ਉਂਗਲਾਂ ਨੇ ਹਿੰਮ ਜੋੜੀਆਂ ਗਈਆਂ ਇੱਕ ਕਨਸਟੇਬਲ ਵੱਲੋਂ I <laughs> don't ਕਿਸ ਕੋਈ ਇਹ ਜਿਹੜੀ ਲੜਾਈ ਹੈ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ ਅਸੀਂ ਆਪੇ ਪੂਰੇ ਪੰਜਾਬ ਲਈ ਪੂਰੇ ਪਾਕਤ ਲਈ ਜਿਹੜੀ ਇਹ ਲੜਾਈ ਆ ਉਹ ਲੜ ਰਹੇ ਆ ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬੂਗੜ੍ਹ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜਾਵਾ ਡਬਲ ਤੋਂ ਵੀ ਵੱਧ ਭੁਗ ਚੁੱਕੇ ਨੇ ਉਹਨਾਂ ਨੇ ਰਿਹਾ ਕਰਨ ਲਈ ਬਾਕੀ ਜੋ ਕਿਸਾਨੀ ਮੰਗਾ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਅਸੀਂ ਬਲੰਦ ਕਰਦੇ ਰਹਿਣਾ ਜਦੋਂ ਸਾਡਾ ਆਪਣਾ ਹੋਮੀ ਖਾਲਸਤਾਨ ਦੀ ਮੰਗ ਦਾ ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਮਾਨਸਾ ਵੱਲੋਂ ਤੇ ਹੋਰ ਪੰਥਕ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਰੇਲਾਂ ਰੋਕਣ ਦੀ ਉਹਦੇ ਸਬੰਧ ਵਿੱਚ ਅਸੀਂ ਖੜ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਲਈ ਖੜੇ ਸੀ ਇਕੱਠੇ ਹੋਏ ਸੀ ਕਾਫੀ ਸੰਗਤ ਸੀ ਕਿ ਸਾਡੇ ਨਾਲ ਇੱਥੇ ਬਹੁਤ ਧੱਕਾ ਕੀਤਾ ਗਿਆ ਦੇਖੋ ਸਾਨੂੰ ਫੜ ਫੜ ਕੇ के खाने के लिजा रहे हैं और साढ़े इतने पैसे भी बहुत धक्का गया मेरिया ये जड़िया उंगलां ने यह मचोड़िया गई एक कॉन्स्टेबल वालों ਕੋਈ ਇਹ ਜਿਹੜੀ ਲੜਾਈ ਹੈ ਇਹ ਆਪਣੇ ਨਿੱਜ ਨਹੀਂ ਲਈ ਨਹੀਂ ਲੜ ਰਹੇ ਹੈਗੇ ਅਸੀਂ ਇਹ ਪੂਰੇ ਪੰਜਾਬ ਲਈ ਪੂਰੇ ਪੰਥ ਲਈ ਜਿਹੜੀ ਇਹ ਲੜਾਈ ਆ ਉਹ ਲੜ ਰਹੇ ਆ ਬੰਦੀ ਸਿੰਘਾਂ ਨੂੰ ਜਿਹੜਾ ਇਹ ਆ ਕਿ ਜਿਹੜੇ ਡਿਬ੍ਰੂਗੜ੍ਹ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੰਘ ਨੇ ਬੜੀ ਹੁਣ ਤੱਕ ਸਜ਼ਾਾਂਾਂ ਡਬਲ ਤੋਂ ਵੀ ਵੱਧ ਖੋ ਗਏ ਚੁੱਕੇ ਨੇ ਉਹਨਾਂ ਨੇ ਰਿਹਾ ਕਰਨ ਲਈ ਬਾਕੀ ਜੋ ਕਿਸਾਨੀ ਮੰਗਾ ਨੇ ਉਹਨਾਂ ਦੇ ਲਈ ਪ੍ਰੋਟੈਸਟ ਸੀ ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾਂਦਾ ਇਸ ਲਈ ਸਾਡਾ ਆਵਾਜ਼ ਹੈ ਜਿਹੜੀ ਅਸੀਂ ਬਲੰਦ ਕਰਦੇ ਰਹਿਣਾ ਜਦੋਂ ਸਾਡਾ ਆਪਣਾ ਕੌਮੀ ਖਾਲਸਕਾਨ ਨਹੀਂ ਬਣਦਾ ਉਦੋਂ ਤੱਕ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ